ਯੂਨਾਈਟਿਡ ਟਰੇਡ ਯੂਨੀਅਨ ਪੰਜਾਬ ਨੇ ਡਰਾਈਵਰ ਭਾਈਚਾਰੇ ਤੋਂ ਆਜ਼ਾਦ ਲੋਕ ਸਭਾ ਉਮੀਦਵਾਰ ਦੀ ਹਮਾਇਤ ਕਰਨ ਦਾ ਐਲਾਨ ਕੀਤਾ ਹੈ, ਜਿਸ ਕਾਰਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਯੂਨੀਅਨ ਦੇ ਆਜ਼ਾਦ ਉਮੀਦਵਾਰ ਹਰਜਿੰਦਰ ਗਿੱਲ ਨੇ ਸੁਲਤਾਨਪੁਰ ਲੋਧੀ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਚਾਰ ਪਹੀਆਂ ਵਾਲਾ ਵਾਹਨ ਖਰੀਦਿਆ ਹੈ। ਯੂਨੀਅਨ ਸੁਲਤਾਨਪੁਰ ਲੋਧੀ ਵਿਖੇ ਡਰਾਈਵਰ ਭਾਈਚਾਰੇ ਨਾਲ ਮੀਟਿੰਗ ਕਰਕੇ ਚੋਣ ਰਣਨੀਤੀ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਸਮੂਹ ਭਾਈਚਾਰੇ ਨੇ ਕਿਹਾ ਕਿ ਉਨ੍ਹਾਂ ਦੀਆਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਵੱਲ ਕਿਸੇ ਵੀ ਸਿਆਸੀ ਪਾਰਟੀ ਵੱਲੋਂ ਧਿਆਨ ਨਾ ਦਿੱਤੇ ਜਾਣ ਕਾਰਨ ਉਨ੍ਹਾਂ ਨੂੰ ਭਾਈਚਾਰਾ ਛੱਡਣ ਲਈ ਮਜਬੂਰ ਹੋਣਾ ਪਿਆ। ਉਨ੍ਹਾਂ ਨੇ ਲੋਕ ਸਭਾ ਚੋਣਾਂ ਲੜਨੀਆਂ ਹਨ ਅਤੇ ਉਨ੍ਹਾਂ ਨੂੰ ਪੂਰੀ ਉਮੀਦ ਹੈ ਕਿ ਉਹ ਇਸ ਚੋਣ ਵਿੱਚ ਜਿੱਤ ਪ੍ਰਾਪਤ ਕਰਨਗੇ, ਕਿਉਂਕਿ ਜਿਸ ਤਰ੍ਹਾਂ ਯੂਨੀਅਨ ਵੱਲੋਂ ਪੂਰੇ ਪੰਜਾਬ ਵਿੱਚ ਚੋਣਾਂ ਲੜੀਆਂ ਜਾ ਰਹੀਆਂ ਹਨ, ਉਸੇ ਤਰ੍ਹਾਂ ਪੂਰੇ ਸੂਬੇ ਵਿੱਚ ਭਾਈਚਾਰਕ ਸਾਂਝ ਦੇ ਲੋਕ ਉਨ੍ਹਾਂ ਦਾ ਸਾਥ ਦੇਣਗੇ। ਉਨ੍ਹਾਂ ਦੱਸਿਆ ਕਿ ਯੂਨੀਅਨ ਦੇ ਮੁੱਖ ਮੁੱਦੇ ਡਰਾਈਵਿੰਗ ਲਾਇਸੈਂਸ ਦੇ ਨਾਲ 10 ਲੱਖ ਰੁਪਏ ਦਾ ਬੀਮਾ ਜੋੜਨਾ, ਡਰਾਈਵਰਾਂ ਦੀਆਂ ਸ਼ਿਕਾਇਤਾਂ ਸੁਣਨ ਲਈ ਵੱਖਰਾ ਕਮਿਸ਼ਨ ਬਣਾਉਣਾ, ਸੜਕਾਂ ਤੇ ਹੋ ਰਹੇ ਸ਼ੋਸ਼ਣ ਨੂੰ ਰੋਕਣਾ, 2 ਰੁਪਏ ਪ੍ਰਤੀ ਕਿਲੋ ਕਣਕ ਸਕੀਮ ਬਹਾਲ ਕਰਨਾ, ਗਰੀਬਾਂ ਲਈ ਸਕੂਲਾਂ ਵਿੱਚ ਵਜ਼ੀਫਾ ਬਹਾਲੀ, ਪਾਣੀ ਅਤੇ ਨਸ਼ਿਆਂ ਦੇ ਨਾਲ-ਨਾਲ ਖੇਤੀ ਦਾ ਮੁੱਦਾ ਹੋਵੇਗਾ। ਸੁਲਤਾਨਪੁਰ ਲੋਧੀ ਤੋਂ ਅਜੇ ਸਬਰਵਾਲ ਦੀ ਰਿਪੋਰਟ।
ਮੇਰਾ ਨਾਮ ਹਰਜਿੰਦਰ ਸਿੰਘ ਗਿੱਲ ਆ, ਸੂਬਾ ਪ੍ਰਧਾਨ ਯੂਨਾਈਟਿਡ ਟਰੇਡ ਯੂਨੀਅਨ ਪੰਜਾਬ। ਅੱਜ ਸੁਲਤਾਨਪੁਰ ਲੋਧੀ ਇਸ ਕਰਕੇ ਪਹੁੰਚੇ, ਇੱਕ ਤੇ ਗੁਰੂਆਂ ਦੀ ਧਰਤੀ ਆ, ਇੱਕ ਅਸੀਂ ਜਿੰਨੇ ਵੀ ਸਾਡੇ ਸੁਲਤਾਨਪੁਰ ਲੋਧੀ ਦੇ ਜਿੰਨੇ ਸਾਡੇ ਡਰਾਈਵਰ ਆਪਰੇਟਰ ਆ, ਸਾਡਾ ਬਹੁਤ ਬਹੁਤ ਧੰਨਵਾਦ ਨਾਲ ਨਾਲ ਹੀ ਤੁਹਾਡਾ। ਦੂਜੀ ਗੱਲ, ਅਸੀਂ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਲੜ ਰਹੇ ਆ ਡਰਾਈਵਰ ਪੱਖੋਂ ਤੇ ਮਜ਼ਦੂਰਾਂ ਤੋਂ। ਮਜ਼ਦੂਰ ਇਸ ਕਰਕੇ ਕਿ ਮਜ਼ਦੂਰਾਂ ਦਾ ਵੀ ਹੱਕ ਖੋਹਿਆ ਜਾ ਰਿਹਾ ਤੇ ਸਾਡੇ ਡਰਾਈਵਰਾਂ ਦਾ ਵੀ। ਮਜ਼ਦੂਰਾਂ ਦਾ ਹੱਕ ਇਹ ਆ, ਪਹਿਲਾਂ 2 ਰੁਪਏ ਦੀ ਕਣਕ ਮਿਲਦੀ ਸੀ, ਉਹ ਵੀ ਮਾਨ ਸਰਕਾਰ ਨੇ ਬੰਦ ਕੀਤੀ। ਜਿਹੜਾ ਗਰੀਬਾਂ ਨੂੰ ਵਜ਼ੀਫਾ ਮਿਲਦਾ ਸੀ ਸਰਕਾਰੀ ਸਕੂਲਾਂ 'ਚ, ਉਹ ਵੀ ਬੰਦ ਕੀਤਾ। ਦੂਜੀ ਜਿਹੜੀ ਸਾਡੀ ਡਰਾਈਵਰਾਂ ਦੀ ਪਾਲਿਸੀ ਆ, ਘੱਟੋ ਘੱਟ ਡਰਾਈਵਿੰਗ ਲਾਇਸੈਂਸ 'ਚ 10 ਲੱਖ ਰੁਪਇਆ ਇੰਸ਼ੋਰੈਂਸ ਪਾਲਿਸੀ ਚਾਹੀਦੀ ਆ। ਇੱਕ ਇਹਨਾਂ ਦਾ ਕਮਿਸ਼ਨ ਬਣਨਾ ਚਾਹੀਦਾ। ਜਿਹੜੀ ਸੜਕਾਂ ਦੇ ਉੱਤੇ ਇਹਨਾਂ ਦੀ ਲੁੱਟ ਖਸੁੱਟ ਹੁੰਦੀ ਹੈ, ਇਹ ਬੰਦ ਕਰਨ ਵਾਸਤੇ, ਕਿਉਂਕਿ ਅਸੀਂ ਜਿੰਨੇ ਵੀ ਮੁੱਦੇ, ਜਿਵੇਂ ਹੁਣ ਪਾਣੀ ਦੇ ਮੁੱਦੇ ਲਾ ਲਓ, ਪਾਣੀ ਦਾ ਵੀ ਜ਼ਹਿਰੀਲਾ ਪਾਣੀ ਹੋ ਚੁੱਲਿਆ, ਨਸ਼ਾ ਜਿਹੜਾ ਨਸ਼ਾ ਖਤਮ ਨਹੀਂ, ਬਾਕੀ ਸੂਬਿਆਂ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ ਹੈ ਤੇ ਸਾਡੇ ਪੰਜਾਬ 'ਚ ਕਿਉਂ ਨਹੀਂ ਹੋ ਰਹੀ? ਕਿਉਂਕਿ ਖਸਖਸ ਦੀ ਖੇਤੀ ਜ਼ਰੂਰੀ ਆ, ਇੱਕ ਤੇ ਸਾਡੇ ਕਿਸਾਨ ਭਾਈਚਾਰੇ ਵਾਸਤੇ, ਇੱਕ ਸਾਡੇ ਆ ਨਸ਼ਿਆਂ ਵਾਸਤੇ। ਨਸ਼ਾ ਖਤਮ ਹੋ ਜਾਊਗਾ ਜੇ ਇਸ ਤਰ੍ਹਾਂ ਨਸ਼ਾ ਕਵਾਂਗੇ, ਨਸ਼ਾ ਵਧਿਆ ਹੈ, ਘਟਿਆ ਨਹੀਂ ਗਾ।
ਹੋਰ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ? ਕਿਉਂਕਿ ਕਈ ਕੈਂਡੀਡੇਟ ਨੇ ਇਸ ਵਾਰ, ਅੰਮ੍ਰਿਤਪਾਲ ਸਿੰਘ ਦਾ ਵੀ ਨਾਮ ਆ ਰਿਹਾ ਹੈ ਇੱਥੋਂ, ਬਿਲਕੁਲ ਮਜੀਠੀਆ ਆ ਰਹੇ ਨੇ ਰਾਣਾ ਪਰਿਵਾਰ ਦੇ ਵਿੱਚੋਂ, ਕਿਵੇਂ ਕੰਟੈਂਟ ਕਰੋਗੇ?
ਅਸੀਂ ਵੇਖੋ ਜੀ, ਭਲਵਾਨ ਤੇ ਘੁਲਦੇ ਆ ਖਾੜੇ ਦੇ ਵਿੱਚ। ਇਹ ਥੋੜੀ ਵੇਖਿਆ ਜਾਂਦਾ ਕਿ ਵੱਡੀ ਪਾਰਟੀ ਦਾ ਭਲਵਾਨ ਹੈ ਕਿ ਛੋਟੀ ਦਾ। ਇਹ ਤੇ ਸਾਡੀ ਹਿੰਮਤ ਚਾਹੀਦੀ, ਸਾਡਾ ਏਕਾ ਅਸੀਂ ਵਿਖਾਵਾਂਗੇ ਤੇ ਕੋਈ ਚੱਕਰ ਨਹੀਂ, ਇਹ ਤੇ ਆਰਾਮ ਨਾਲ ਸੀਟ ਨਿਕਲਦੀ ਆ। ਤੇ ਦੂਜੀ ਗੱਲ, ਹਰ ਕੋਈ ਜਿੱਤਣ ਵਾਸਤੇ ਖਲੋਂਦਾ, ਪਰ ਅਸੀਂ ਆਪਣੀ ਡਰਾਈਵਰ ਦੀ ਪਛਾਣ ਵਾਸਤੇ ਖਲੋਣਾ ਹੈ ਕਿ ਅਸੀਂ ਡਰਾਈਵਰ ਭਾਈਚਾਰੇ ਦੀ ਪਛਾਣ ਦਿਖਾ ਸਕੀਏ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ।
ਮੇਰਾ ਨਾਮ ਹਰਜਿੰਦਰ ਸਿੰਘ ਕਲਾਲ ਮਾਜਰਾ ਖੰਨੇ ਤੋਂ। ਮੈਂ ਵੀ ਆਜ਼ਾਦ ਉਮੀਦਵਾਰ ਪ੍ਰਧਾਨ ਜੀ ਨੇ ਐਲਾਨਿਆ ਤੇ ਫਤਿਹਗੜ੍ਹ ਹਲਕੇ ਤੋਂ ਮੈਂ ਖੜੂੰਗਾ। ਅਸੀਂ ਇਹਨਾਂ ਦੇ ਵਿੱਚ ਅੱਜ ਰੂਬਰੂ ਹੋਏ ਆ। ਸਾਡੇ ਭਾਈਚਾਰੇ 'ਚ ਜਿਹੜਾ ਸਾਡਾ ਭਾਈਚਾਰਾ ਡਰਾਈਵਰ ਏਕਤਾ ਦਾ ਸਬੂਤ ਇਹਨਾਂ ਨੇ ਦਿੱਤਾ, ਬੜਾ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਤੇ ਨਾਲ ਤੁਹਾਡੇ ਚੈਨਲ ਦਾ ਤੇ ਤੁਹਾਡਾ ਵੀ ਧੰਨਵਾਦ ਜਿਹੜਾ ਅੱਧੀ ਕਾਲ ਤੇ ਤੁਸੀਂ ਸਾਡੇ ਵਿੱਚ ਪਹੁੰਚੇ ਹੋ। ਤੇ ਸਾਨੂੰ ਜਿਹੜਾ ਭਰੋਸਾ ਆਪਣੇ ਭਾਈਆਂ ਤੇ ਮਾਣ ਆ ਵੀ ਸਾਡਾ ਇਹ ਸਾਥ ਜ਼ਰੂਰ ਦੇਣਗੇ। ਸਾਡੇ ਹਰਜਿੰਦਰ ਸਿੰਘ ਗਿੱਲ ਜੀ ਖਡੂਰ ਸਾਹਿਬ ਹਲਕੇ ਤੋਂ ਖੜੇ ਨੇ, ਸੂਬਾ ਪ੍ਰਧਾਨ ਜੀ ਨੇ। ਅਸੀਂ ਪੂਰਾ ਪੰਜਾਬ ਜੋੜਿਆ ਡਰਾਈਵਰ ਭਾਈਚਾਰਾ ਆਪਣੀ ਆਵਾਜ਼ ਉਠਾਉਣ ਲਈ, ਕਿਉਂਕਿ ਪਹਿਲਾਂ ਸਾਡੇ ਡਰਾਈਵਰ ਇਕੱਲੇ ਇਕੱਲੇ ਸੀ, ਹੁਣ ਸਾਡੇ ਡਰਾਈਵਰ ਭਾਈਚਾਰਾ ਇਕੱਲਾ ਨਹੀਂ ਹੈਗਾ, ਕਿਉਂਕਿ ਹਰ ਸ਼ਹਿਰ ਦੇ ਵਿੱਚ ਇੱਕ ਅਸੀਂ ਹੋਂਦ ਬਣਾਈ ਆ ਵੀ ਸਾਡਾ ਡਰਾਈਵਰ ਭਾਈਚਾਰਾ ਜੇ ਜਿਹੜੇ ਮਰਜ਼ੀ ਸ਼ਹਿਰ ਚਲਿਆ ਜਾਵੇ, ਕੋਈ ਦਿੱਕਤ ਦੁੱਖ ਤਕਲੀਫ ਆਉਂਦੀ ਆ ਤਾਂ ਪਿੱਛੋਂ ਸਟੈਂਡ ਵਾਲਿਆਂ ਨੂੰ ਜਾਂ ਉਹਦੇ ਫੈਮਿਲੀ ਨੂੰ ਜਾਣ ਦੀ ਲੋੜ ਨਹੀਂ, ਉਸ ਦਾ ਉਸੇ ਇਲਾਕੇ 'ਚ ਹੱਲ ਹੋਊਗਾ। ਤੇ ਬਾਕੀ ਮੈਂ ਇੰਨੀਆਂ ਗੱਲਾਂ ਕਹਿੰਦਾ।
ਕੀ ਲੱਗਦਾ ਹੈ, ਕਿੱਥੇ ਕੁ ਅਣਗੌਲਿਆ ਕੀਤਾ ਗਿਆ ਹੈ ਜਿਹੜਾ ਡਰਾਈਵਰ ਭਾਈਚਾਰਾ?
ਅਸੀਂ ਜੀ ਸਾਨੂੰ 1 ਸਾਲ ਹੋ ਗਿਆ ਪੂਰਾ ਫਿਰਦਿਆਂ ਨੂੰ। ਸੈਕਟਰੀਏਟ ਸਾਨੂੰ ਸੀਐਮ ਮਾਨ ਨੇ ਮੀਟਿੰਗ ਦਾ ਸਮਾਂ ਦਿੱਤਾ ਨਹੀਂ, ਅਸੀਂ ਪੂਰੀ ਦਿਹਾੜੀ ਉੱਥੇ ਬੈਠ ਕੇ ਭੁੱਖਣ ਭਾਣੇ ਪੰਜ ਛੇ ਜਾਣੇ, ਉਦਾਂ ਹੀ ਸਾਡੀ ਹਿਮਾਂਸ਼ੂ ਜੈਨ ਜੀ ਨਾਲ ਮੀਟਿੰਗ ਕਰਾਤੀ, ਆਸ਼ਵਾਸਨ ਦਵਾਤਾ ਵੀ ਅਸੀਂ ਤੁਹਾਡੇ ਮੁੱਦਿਆਂ ਤੇ ਚਰਚਾ ਕਰਾਂਗੇ, ਕਿਉਂਕਿ ਅਸੀਂ ਜਿਹੜੇ 10 ਮੁੱਦੇ ਲਏ ਨੇ ਡਰਾਈਵਰਾਂ ਪ੍ਰਤੀ, ਉਹ ਅਸੀਂ ਕਰਾ ਕੇ ਰਹਾਂਗੇ, ਕਿਉਂਕਿ ਸਾਡਾ ਡਰਾਈਵਰ ਭਾਈਚਾਰਾ ਬਹੁਤ ਹੀ ਸੂਝਵਾਨ ਆ, ਕੋਈ ਅਨਪੜ੍ਹ ਨਹੀਂ ਹੈਗਾ, ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ। ਤੇ ਸਾਡੇ ਭਾਈਚਾਰਾ ਸਾਥ ਪੂਰਾ ਦੇਣਗੇ, ਆਪਣੀਆਂ ਫੈਮਲੀਆਂ, ਆਪਣੇ ਰਿਸ਼ਤੇਦਾਰੀਆਂ। ਇਹਨਾਂ ਨੂੰ ਅਸੀਂ ਦੱਸਾਂਗੇ ਵੀ ਜਿਹੜੀਆਂ ਪਾਰਟੀਆਂ ਨੇ ਵੀ ਇੱਕ ਡਰਾਈਵਰਾਂ ਦਾ ਏਕਾ ਕੀ ਹੁੰਦਾ, ਵੀ ਸਾਡੀ ਜਿਹੜੀ ਡਰਾਈਵਰਾਂ ਦੀ ਵੋਟ ਆ, ਹੁਣ ਤੱਕ ਤੁਹਾਨੂੰ ਜਿਤਾਉਂਦੇ ਆਏ ਆ, ਸਾਨੂੰ ਲੁੱਟਿਆ ਘਸੁੱਟਿਆ ਹੀ ਆ, ਟੈਕਸ ਭਰਦੇ ਆ, ਪਾਸਿੰਗਾਂ ਕਰਾਉਂਦੇ ਆ, 10 ਪਰਿਵਾਰ ਪਾਲਦੇ ਆ, 11ਵਾਂ ਪਰਿਵਾਰ ਡਰਾਈਵਰ ਦਾ ਆਉਂਦਾ। ਵੀ ਇਹਨਾਂ ਨੂੰ ਪਤਾ ਲੱਗ ਸਕੇ ਵੀ ਡਰਾਈਵਰ ਹੁਣ ਉੱਠ ਗਏ, ਜਾਗ ਗਏ, ਵੀ ਹੁਣ ਤੁਹਾਨੂੰ ਪਤਾ ਲੱਗੂਗਾ ਵੀ ਡਰਾਈਵਰ ਹੁੰਦੇ ਕੀ ਨੇ।